ਇਹ ਜੱਗਾ ਬਾਕਸ ਟੂ ਆ ਬਾਈ। ਲੈ ਹਾਂ, ਉਹ ਬੱਲੇ ਬੱਲੇ ਸਿੱਧੂ, ਫੁੱਟ ਫੁੱਟ ਵੱਧ ਗਏ ਦੋ। ਦੇਖੋ ਬਾਈ ਅਰਜਨ ਵੈਲੀ ਦੇ ਕਿੰਨਾ ਬਾਹਰ ਹੈ।
ਹੁਣ ਬਣੀ ਗੱਲ। ਪਹਿਲਾ ਹਾਈ ਦੋਏ ਲੀਵਰ ਥੱਲੇ ਅਠਾਰਾਂ ਸੌ ਚੱਕਰ।
ਪਹਿਲਾ ਆਈ ਖੜ, ਠੀਕ ਹੈ, ਇੱਕ ਮਿੰਟ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਹਾਂ ਬਾਈ ਜੱਗੇ।
ਗੰਨੇ ਵਾਲਾ ਖੇਤ ਵਿਹਲਾ ਹੋ ਗਿਆ ਆਪਣਾ ਤੇ ਹੁਣ ਵਾਹ ਬੁਹਾਈ ਸ਼ੁਰੂ ਆ।
ਹਾਂਜੀ ਬੁਲਾਓ। ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਿੰਧੂ ਬਾਈ ਤੇ ਅਰਜਨ ਵੈਲੀ ਮਗਰ ਬਾਈ ਖੇਤ ਮਸੀ ਵਿਹਲਾ ਮਿਲਿਆ, ਪੰਦਰਾਂ ਹਲ ਪਾ ਲਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੈਸੇ ਸ਼ਾਇਦ ਇਹਦੀ ਬਾਈ ਵੀਡੀਓ ਪਾਈ ਨਹੀਂ ਪਹਿਲੀ ਵਾਰੇ ਮੇਰੇ ਹਿਸਾਬ ਨਾਲ ਤਾਂ ਨਾ, ਪਹਿਲੀ ਵਾਰੇ ਪਾਏ ਬਾਈ ਪੰਦਰਾਂ ਹਲ ਇਹਦੇ ਗੱਲ। ਗਿਆਰਾਂ ਚ ਵੀ ਡੈਮੋ ਕਰਨਾ ਏ, ਕਿਹੜੇ ਕਿਹੜੇ ਗੇਅਰ ਮਾ ਚੱਲਦਾ ਏ। ਤੇ ਪਹਿਲਾਂ ਜਗ੍ਹਾ ਗਿਆਰਾਂ ਚ ਦੇਖੀ ਹੈ ਨਾ ਡੈਮੋ।
ਗਿਆਰਾਂ ਚ ਦੇਖਦੇ ਹਾਂ ਪਹਿਲਾਂ।
ਗਿਆਰਾਂ ਚੌਥਾ ਲੋ, ਦੂਆ ਹਾਈ, ਪਹਿਲਾ ਹਾਈ ਦੇਖਦੇ ਸਾਰੇ।
ਹਾਂ ਸਾਰੇ ਦੇਖਣੇ ਬਾਈ, ਤੁਹਾਨੂੰ ਵੀ ਰੀਅਲ ਦਿਖਾਉਂਗੇ, ਕੋਈ ਫੇਕ ਨਹੀਂ ਹੈਗਾ।
ਪਹਿਲਾ ਹਾਈ, ਪਹਿਲਾ ਹਾਈ, ਚੌਥਾ ਲੋ।
ਹਾਲ ਕਿੰਨੇ ਆ?
ਚੌਥਾ ਲੋਗਾ।
ਹਾਲ ਹਾਲ ਵਜਨ ਕਿੰਨਾ?
ਪਹਿਲਾ ਹਾਈ ਤਾਂ ਬਣਦਾ ਨਹੀਂ।
ਹਾਲ ਵਜਨ ਕਿੰਨਾ?
ਹਾਲਾਂ ਦਾ ਚਾਰ ਸੱਤਰ, ਚਾਰ ਪਝੱਤਰ।
ਚਾਰ ਸੱਤਰ। ਹਾਂ ਇਹਨੂੰ ਚੰਗੇ ਹਾਲ
ਹਾਂ ਹਾਂ,
ਖੋਲ ਫਿਰ।
ਨਹੀਂ, ਐਦਾਂ ਹੀ ਲਿਆ ਪਹਿਲਾਂ ਗੱਬੇ ਇਹਨੂੰ ਦੋਹੇ ਦਿਖਾ, ਲੀਵਰ ਦਿਖਾ ਪਹਿਲਾਂ।
ਨਹੀਂ ਪਹਿਲਾਂ ਗਿਰਦੇ ਹੀ
ਲੀਵਰ ਲੀਵਰ ਥੱਲੇ ਆ।
ਅਠਾਰਾਂ ਸੌ ਚੱਕਰ,
ਹਾਂ,
ਅੱਛਾ ਅਠਾਰਾਂ ਸੌ ਚੱਕਰ ਹੈ, ਦੋਹੇ ਲੀਵਰ ਥੱਲੇ ਬਾਈ, ਅਠਾਰਾਂ ਸੌ ਚੱਕਰ।
ਅਠਾਰਾਂ ਸੌ ਚੱਕਰ।
ਪਹਿਲਾਂ ਆਈ ਪਤਾ ਹੀ ਨਹੀਂ ਹੈਗਾ ਬਾਈ,
ਪਤਾ ਹੀ ਨਹੀਂ ਲੱਗਦਾ
ਗਿਆਰਾਂ ਚ ਤਾਂ ਬਾਈ ਪਤਾ ਹੀ ਨਹੀਂ ਲੱਗਦਾ। ਲੈ ਗਿਆਰਾਂ ਦਾ ਪਤਾ ਹੀ ਨਹੀਂ ਲੱਗਦਾ ਬਾਈ,
ਇਹਦਾ ਕਰਾ ਮੈਨੂੰ ਤੇਰੇ ਦੀ ਆ। ਔਰ
ਪਤਾ ਹੀ ਨਹੀਂ ਲੱਗਦਾ ਹੈਗਾ ਕਿ ਕਿਉਂਕਿ ਬਾਈ ਗਿਆਰਾਂ ਨੂੰ ਵੀ ਡੈਮੋ ਕਰਕੇ ਦੇਖਣਾ ਤਾਂ। ਇਹ ਟਰੈਕਟਰ ਬਾਈ ਕੁਦਰਤੀ ਹੋਏ ਨਾ ਸੈੱਟ ਨਾ, ਬਹੁਤ ਜਾਨ ਹੈ ਸਿੰਧੂ। ਜੱਗਾ ਵੀ ਕਹਿੰਦਾ ਵੀ ਮੈਨੂੰ ਮਾਣ ਇਹਦੇ ਪਰ, ਫੁੱਲ ਜ਼ੋਰ ਆ ਬਾਈ ਇਹ ਚ। ਲੈ
ਦੂਆ
ਦੂਆ ਦੂਆ ਹਾਈ, ਦੂਆ ਹਾਈ ਲਾਤਾ ਬਾਈ, ਦੋਹੇ ਲੀਵਰ ਥੱਲੇ ਸਿੱਟੇ ਪਏ ਆ। ਇਹਨੂੰ ਦੂਆ ਆਮ ਚੱਕਦਾ ਤਾਂ ਨਹੀਂ ਹੈਗਾ ਹੈ, ਦੂਆ ਬੰਦ ਹੋ ਜਾਣਾ ਤਾਂ ਬਾਈ।
ਨਹੀਂ, ਦੂਆ ਕਿੱਥੇ ਚੱਲਣਾ ਨਹੀਂ ਤਾਂ ਬੰਦ ਹੋ ਜਾਣਾ ਤਾਂ।
ਆਮ ਟਰੈਕਟਰ ਪਹਿਲਾ ਹਾਈ ਵੀ ਬਹੁਤ ਔਖਾ ਚੱਕਦੇ ਆ।
ਪਿੱਛੇ ਦੇਖ ਅੱਡੇ
ਦੇਖੋ ਬਾਈ ਦੂਆ ਹਾਈ ਲਾਇਆ ਪਿਆ ਏ, ਕੋਈ ਫਰਕ ਨਹੀਂ। ਇਹ ਗਿਆਰਾਂ ਹਾਲਾ ਪੰਦਰਾਂ ਵੀ ਦੇਖਣਾ ਡੈਮੋ ਕਰਕੇ। ਇਹਨੂੰ ਕੋਈ ਚੌਥੇ ਲਾਉਮਾ ਲਾ ਕੇ ਦੇਖ ਹੁਣ।
ਯਾਰ, ਦੂਆ ਆਈ ਉੱਪਰ ਲੱਗਿਆ, ਉਹ ਵੀ ਚੌਥੇ ਲੋਹ ਵੀ ਥੱਲੇ।
ਨਾ ਨਾ ਚੌਥੇ ਮਾ ਵੀ ਦੇਖਣੇ ਕਿਹੜੇ ਕਿਆ ਸਿਸਟਮ ਹੈ।
ਚੌਥੇ ਲੋਹ ਚ ਲਾਇਆ ਵਾ ਪਹਿਲਾਂ।
ਅੱਛਾ ਚੌਥੇ ਮਾ ਦਾ ਨਾ ਪਹਿਲਾ ਹਾਈ ਤਾਂ ਉਹ
ਹੋਰ ਪਹਿਲੇ ਚ ਤਾਂ ਇੱਕ ਚੱਕਰ ਘੱਟ ਆ ਚੌਥੇ ਲੋਹ ਨਾਲੋਂ।
ਪਹਿਲਾਂ ਪੁੱਛਦਾ ਮੈਂ ਉਹਨੂੰ ਕਿਹੜਾ ਲਾਇਆ ਵਾ ਤਾਂ।
ਓਏ ਬਾਈ, ਹੁਣ ਪੰਦਰਾਂ ਪਰ ਟੈਸਟ ਕਰਨਾ ਇਹ।
ਹੁਣ ਬਣਨੀ ਗੱਲ।
ਹੁਣ ਬਣਨੀ ਗੱਲ, ਹੁਣ ਫਾਂਡ ਵੀ ਛੋਟੀ ਤੇ ਹੁਣ ਫਾਂਡ ਬੜੀ ਜਾਊਂਗੀ।
ਹਾਂ, ਉਹ ਪਰਲਾ ਫੜ ਕੇ। ਹਾਂ, ਥੱਲੇ ਰੱਖ, ਥੱਲੇ ਨਹੀਂ, ਥੱਲੇ ਥੱਲੇ।
ਲੈ ਹਾਂ, ਉਹ ਬੱਲੇ ਬੱਲੇ ਸਿੱਧੂ, ਫੁੱਟ ਫੁੱਟ ਵੱਧ ਗਏ ਦੋ। ਹੁਣ ਬਣੂ ਬਾਈ ਗੱਲ।
ਨਹੀਂ, ਤਿੰਨ ਕੋਣੀਆਂ ਖੇਤ ਦੀਆਂ।
ਫਾਂਟਾ ਤਿੰਨ ਕੇ ਹੋਣੀਆਂ ਖੇਤ ਦੀਆਂ, ਵਾਕਈ ਗੱਲ ਜੱਗੇ। ਉਹ ਸਿੰਧੂ, ਕਿੰਨਾ ਫਰਕ ਪੈ ਗਿਆ ਓਏ।
ਫਰਕ ਤਾਂ ਹੁਣ ਪਾਉਣਾ।
ਉਹ ਧੱਕਾ ਹੋਣਾ ਹੁਣ, ਧੱਕਾ। ਕਹਿੰਦੇ ਕਿਆ ਹੋਣਾ, ਕਹਿੰਦੇ ਧੱਕਾ ਹੋਣਾ। ਦੇਖੋ ਬਾਈ, ਅਰਜਨ ਵੈਲੀ ਤੇ ਕਿੰਨਾ ਬਾਹਰ ਹੈ।
ਹੁਣ ਬਣੀ ਗੱਲ। ਪਹਿਲਾ ਹਾਈ, ਦੋਏ ਲੀਵਰ ਥੱਲੇ, ਅਠਾਰਾਂ ਸੌ ਚੱਕਰ।
ਪਹਿਲਾ ਹਾਈ ਖੜ, ਠੀਕ ਹੈ, ਇੱਕ ਮਿੰਟ। ਹੁਣ ਬਾਈ ਪਹਿਲੇ ਹਾਈ ਚ ਦੋਹੇ ਲੀਵਰ ਥੱਲੇ, ਅਠਾਰਾਂ ਸੌ ਚੱਕਰ।
ਚੱਲ ਆ ਜਾ, ਮੇਰੇ ਕੋਲ ਆ ਜਾ।
ਸਿੰਧੂ, ਬੈਠ ਕੇ ਦੇਖੀ ਉੱਪਰ। ਪਹਿਲਾ ਹਾਈ ਬਾਈ, ਅਠਾਰਾਂ ਸੌ ਚੱਕਰ, ਦੋਹੇ ਲੀਵਰ ਥੱਲੇ ਬਾਈ, ਪੰਦਰਾਂ ਹਲ, ਪਹਿਲਾ ਹਾਈ, ਕੋਈ ਧੂਹਾਂ ਨਹੀਂ, ਐਨ ਸੈੱਟ ਹੈ ਦੇਖੋ। ਹੈਂ, ਚੌਥਾ ਲੋ, ਚੌਥਾ ਲੋ, ਚੌਥਾ ਲੋ ਲਾਤਾ ਬਾਈ, ਪੰਦਰਾਂ ਹਲ ਹੈ, ਦੋਹੇ ਲੀਵਰ ਥੱਲੇ ਸਿੱਟੇ ਪਏ ਆ, ਕੋਈ ਫਰਕ ਨਹੀਂ ਹੈਗਾ ਬਾਈ। ਇਹ ਨਹੀਂ ਬਾਈ ਦੱਬਦਾ ਹੈਗਾ, ਚੀਜ਼ ਹੈ ਕੋਈ ਖਤਰਨਾਕ। ਵਿੱਕੀ ਬਾਈ ਵੀ ਆ ਗਿਆ ਬਾਈ ਡੈਮੋ ਦੇਖਣ। ਉਹ ਦੂਆ ਦੂਆ ਹਾਈ, ਦੂਆ ਹਾਈ ਬਾਈ ਲਾ ਕੇ ਦੇਖਣ ਲੱਗੇ ਆ। ਪੰਦਰਾਂ ਹਲ, ਦੂਆ ਹਾਈ।
ਹੈਂ, ਦੇਖ ਧੱਕਾ ਕਰਦੇ ਬਾਈ ਦੂਏ ਹਾਈ ਮਾ, ਧੱਕਾ ਕਰਦੇ ਬਾਈ, ਦੇਖ ਲੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੋ ਗਿਆ ਕੁਛ ਖੇਤ ਚ?
ਨਹੀਂ ਬਾਈ, ਚਲਾ ਕੇ ਦੇਖਦਾ ਵੀ, ਕਹਿੰਦਾ ਕਿਹੜੇ ਕਿਹੜੇ ਗੇਅਰ ਮਾ ਚੱਲਦਾ ਸਹੀ ਬੜਾ ਆ।
ਡਰਾਈਵਰ ਦਾ ਫਰਕ ਨਹੀਂ ਬਾਈ, ਇਹ ਹਲ ਤੁਰ ਨਹੀਂ ਦਿੰਦੇ ਟਰੈਕਟਰ ਨੂੰ ਬੜੇ ਬੜਿਆਂ ਨੂੰ, ਫੇਰ ਵੀ ਵਿਚਾਰਾ ਖਿੱਚੀ ਫਿਰਦਾ, ਧੰਨ ਪਾ ਗਿਆ।
ਸਿੰਧੂ। ਹਾਂ ਬਾਈ,
ਦੂਜੇ ਹਾਈ ਮਾ
ਵਧੀਆ ਚੱਲ,
ਮੈਂ ਕਹਿੰਦਾ ਸਤਾਰਾਂ
ਹਾਂ
ਵਧੀਆ ਚੱਲ।
ਸਤਾਰਾਂ ਹਲ ਹੈ, ਹਾਂ
ਸਿੰਧੂ, ਚੌ
ਪੰਦਰਾਂ ਪੰਦਰਾਂ ਹੈ।
ਪੰਦਰਾਂ ਜਾਂ ਪੰਦਰਾਂ ਵੀ ਹੈਂ।
ਚੌਥੇ ਲੋ ਚ ਕਿੰਨੇ ਚੱਕਰ ਤੋੜੇ?
ਤੋੜਦਾ ਹੀ ਨਹੀਂ,
ਹਾਂ
ਦੂਏ ਹਾਈ ਸੌ ਤੋੜਦਾ, ਚੌਥੇ
ਦੋਏ High ਚ ਨਹੀਂ ਤੋੜਦਾ।
ਹਾਂ, ਦੂਏ ਹਾਈ 'ਚ ਥੋੜਾ ਜਿਹਾ ਫੜਦਾ ਏ, ਪਹਿਲੇ ਹਾਈ 'ਚ ਵੀ ਨਹੀਂ।
ਦੋ ਨਹੀਂ ਤੋੜਦਾ, ਦੂਏ ਹਾਈ ਚ ਸੌ। ਪਹਿਲੇ ਹਾਈ ਚ ਨਹੀਂ, ਚੌਥੇ
ਉਹ ਲੇਬਰ ਸਿੱਟ ਦੇ ਫਿਰ ਛਾਪ ਚੱਕਰ ਤੋੜਦਾ, ਨਹੀਂ ਨਹੀਂ ਤੋੜਦਾ।
ਦੂਏ ਮਾ, ਪਹਿਲੇ ਮਾ
ਪਹਿਲੇ ਜਦ ਤੱਕ ਚੋ ਤੋਰੇ ਹੀ ਘੱਟ।
ਪਹਿਲੇ ਵਨ।
ਬਸ ਬਸ। ਇਹ ਜੱਗਾ ਬਾਕਸ ਤੂੰ ਆ ਬਾਈ, ਹੈ ਬਾਈ ਤੂੰ ਆ
ਟੂ ਥ੍ਰੀ ਸਾਰਾ ਕੁਛ ਆ ਹੁਣ ਤਾਂ।
ਬਾਈ। ਲੇਜ਼ਰ ਕਰਨਾ ਪੈਣਾ ਬਾਅਦ ਚ,
ਇਹਦਾ ਆਪਣਾ ਤਾਂ ਕਰਕੇ ਲੱਗਿਆ ਵਾ।
ਇਹਦਾ ਲੇਜ਼ਰ ਆਪਣਾ ਬਾਈ ਤਾਂ ਲੱਗਿਆ ਪਿਆ ਜੀ। ਬਾਈ ਕਹਿੰਦਾ ਚਾਚਾ ਦੇਖਤਾ ਮੜਾ ਜਿਹਾ ਗੇੜਾ ਲੈ ਕੇ।
ਬਾਈ ਮੈਂ ਨਹੀਂ, ਮੈਂ ਤਾਂ ਪੈਰ ਨਾਲ ਵਾਹ ਸਕਦਾ।
ਹਾਂ,
ਜੇ ਬਾਉਣਾ ਬਾਹ ਲਓ ਮੈਂ ਤੇ ਮੈਂ ਮੈਂ ਨਾ ਨਹੀਂ ਕਰ।
ਹਾਂ ਨਹੀਂ, ਚਾਚੇ ਨੂੰ ਚਾਹੀਦਾ ਨਾ ਜੱਗੇ ਯਾਰ।
ਢੋਲਕੀ ਲਾਲ ਕਰਨੀ ਕਦ ਹੋਊਗੀ ਸਾਲੀ?
ਢੋਲਕੀ ਲਾਲ ਰੰਗ ਲਿਆਉਂਦਾ ਮੈਂ ਘਰ ਤੇ ਜਾ ਕੇ। ਕਹੂਗਾ ਹੁਣ ਆਹੀ ਕਹਿ ਸਕਦਾ ਮੈਂ ਤਾਂ ਮੈਂ ਤਾਂ ਆਹੀ
ਬਾਈ ਦੇਖਤਾ ਬੜਾ ਬਾਕੀ।
ਦੇਖ ਤਾਂ ਮੜਿਆ ਗੇੜਾ ਲਾ ਕੇ।
ਸਲਾਹ। ਉਹ ਨਾ ਨਾ,
ਨਹੀਂ ਦੇਖ ਬਾਈ, ਉਹ ਨਹੀਂ ਕਿਆ ਪਤਾ ਚਾਚਾ ਟਰਮ ਨੂੰ ਆਏ ਲਵੇ।
ਦੇਖ ਤਾਂ ਸਹੀ ਗੇੜਾ ਲਾ ਕੇ।
ਟਰਬੋ ਟਰਬੋ ਨਹੀਂ ਲਾਉਣੀ। ਮੇਰਾ ਗੇੜਾ ਦੇਖਿਓ ਵੀ ਮੈਂ ਇੱਕਣਾ ਬਾਹੀ ਕਰਨੀ ਦੇਖੀ ਇੱਕਣਾ ਬਾਹੀ।
ਆਏ ਆਏ ਨਹੀਂ ਬਾਈ, ਇਹ ਗੱਲ ਗਲਤ।
ਨਹੀਂ ਨਹੀਂ, ਪਿਆਰ ਗੇਲੀ।
ਬ੍ਰੇਕਾਂ ਨਹੀਂ ਚੱਕਣੀਆਂ, ਲਿਫਟ ਤਾਂ ਛੇੜਨੀਆਂ ਨਹੀਂ।
ਨਾ ਨਾ, ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ
ਪਹਿਲੇ ਹਾਈ ਮਾ ਜੇ ਲਿਫਟ ਚੱਕ ਲਈ ਮੈਂ ਸਕੂਟਰੀ ਵਿੱਚ ਲਿਆਉਣੀ।
ਨੂੰ ਮੱਤ ਬਖਸ਼ੀ ਆ, ਸਕੂਟਰੀ ਦੇ ਨਾ ਫੇਫੜੇ ਕਰਦੀ ਬਾਈ। ਇਹ ਜੱਗੇ ਬਾਸ ਕੋਲ ਨਹੀਂ ਗਈ ਹੈਗੀ ਇਹ।
ਲਾਈ ਦਾ ਟਰਬੋ ਵੀ ਨੀ ਲੱਗਣੀ।
ਲੈ ਲੱਗ ਜਾਣੀ ਤਾਂ
ਪਰਲਾ ਨਿਊਟਰ ਕਰ ਲੈ ਬਾਈ, ਪਰਲਾ ਨਿਊਟਰ। ਹਾਂ
ਪਹਿਲਾ ਹਾਈ,
ਪਹਿਲਾ ਹਾਈ
ਪਹਿਲਾ ਹਾਈ।
ਚਾਚਾ ਡੈਮੋ ਦਊਂਗਾ ਬਾਅਦ ਚ। ਵੈਸੇ ਪੰਦਰਾਂ ਹਾਲ ਜੱਗੇ ਫੋਰ ਬਾਈ ਫੋਰ ਵਾਸਤੇ ਬਣੇ ਪਏ ਆਪਣੀ ਧਰਤੀ 'ਚ। ਉਹ ਲੈ, ਉਹ ਲੈਫਟ ਦਾ ਲਾਲਾ ਚਾਚੇ।
ਲੈ
ਉਹ ਲੈ
ਜਿਹੜਾ ਬੁਰਾ ਲਾ ਲਿਆ।
ਲੈ, ਉਹ ਨਾ ਉਹ ਨਾ ਉੱਪਰ ਉੱਪਰ ਰੋਲਦਾ।
ਜੱਗੇ ਕੀ ਹੋ ਗਿਆ?
ਪਤਾ ਨਹੀਂ ਬਾਈ।
ਸਭ ਸਭੀ ਨੇ ਬੀਜਣੀ।
ਜਮੀ ਨਹੀਂ ਵਿਚਲੀ ਗਏ।
ਥੱਲੇ ਲੱਗ ਲਾ ਓ ਯਾਰ।
ਉਹ ਚਾਚੇ ਥੱਲੇ ਚੜ, ਉਹਦਾ ਸਵਾਦ ਲੈਣ ਲੱਗ ਗਿਆ। ਦੂਏ ਹਾਈ ਮੈਂ ਚਲਾ ਰਿਹਾ ਚਾਚਾ ਐਨ ਕੱਟ।
ਸਿੰਧੂ ਦੇ ਮੈਂ ਡੈਮੋ ਵਾਲਾ ਗੇੜੇ ਦਾ।
ਸਿੰਧੂ ਤੈਂ ਵੀ ਦੇਖ ਲਿਆ ਚਲਾ ਕੇ?
ਨਹੀਂ, ਸਿੰਧੂ ਕੋ ਛੱਡਣਾ ਹਲੇ।
ਦੇਖਦਾ
ਸਿੰਧੂ ਤੇਰੇ ਵਾਲਾ ਚੱਲ ਪੂਗਾ ਬਾਈ?
ਨਹੀਂ ਚੱਲਣਾ।
ਹਾਂ ਚੱਲਣਾ ਨਹੀਂ
ਅਸੀਂ ਤੇ punjab ਜਿੱਤ ਕੇ ਨਹੀਂ ਕਿਹਾ ਨਾ, ਚੱਲ ਵੀ ਦੇਖ ਲਈ ਵੀ ਜਾਣਾ।
ਇਹ ਕਿਹੜੀ ਲੜਾਈ ਆ?
ਬਾਈ? ਕਿਹੜਾ ਗੇਅਰ ਲਾ ਲਿਆ ਦਾ?
ਪਹਿਲੇ ਹਾਈ ਮੈਂ ਕਿਹਾ ਤਾਂ ਸਵਾਦ ਨਾ ਗੇੜੇ ਦੇਣ ਨੂੰ ਤਾਂ।
ਮੈਂ ਦੇਖ, ਮੈਂ ਤੇਜ਼ ਗੇੜੇ ਦੇ ਕੇ ਦੇਖੇ ਵੀ ਸੁਹਾਗਾ ਮਾਰਨ ਦੀ ਲੋੜ ਨਾ ਪਵੇ ਬਾਈ।
ਅੱਛਾ
ਜਿਹੜੀਆਂ ਦੋ ਹਲਾਈਆਂ ਦੇਖ ਕੇ ਆਇਆ ਮੈਂ, ਦੇਖ ਲਓ ਜਦੋਂ ਫਸਲਾਂ ਫਾਲਿਆਂ ਦਾ ਤੁਹਾਨੂੰ ਸਿਆੜ ਵੀ ਦਿਖ ਜਾਵੇ।
ਆ ਦੇਖ, ਸੁਹਾਗਾ ਵੱਜ ਗਿਆ ਨਾਲੇ।
ਸੁਹਾਗਾ ਮਾਰਨ ਦੀ ਲੋੜ ਨਹੀਂ।
ਨਹੀਂ ਜ਼ੋਰ ਹੈਗਾ।
ਨਟ
ਜ਼ੋਰ ਤਾਂ ਬਾਈ ਹੁਣ ਕਿਆ ਕਹਿਣਾ, ਪੈਸੇ ਲਾਏ ਵੇ ਦਿਖਦੇ ਆ ਵੀ ਹਾਂ ਲੱਗੇ ਹੋਇਆ।
ਹਾਂ ਹਾਂ ਹਾਂ, ਆ ਸਲਿੱਪਾਂ ਚ ਤਾਂ ਮਾਰ ਗਿਆ
ਲਿਖਾਂ ਨੂੰ ਮਾਰਿਓ।
ਹਾਂ ਬਾਈ, ਕਿਆ ਕਹਿੰਦਾ ਤਾ?
ਮੈਂ ਜੇ ਮੈਂ ਆਪਣੇ ਵਾਲਾ ਲਿਆਉਂਦਾ ਨਾ, ਆ ਗਲੋਟਣੀਆਂ ਦੇ ਦੇਣੀਆਂ ਹਲਾਂ ਨੂੰ,
ਹਾਂ,
ਉਹ ਕਿਵੇਂ ਦੇ ਦੂੰਗਾ?
ਜਾਂ ਫਸੇ ਜਾਣਾ ਸਾਲਾ। ਲੀਕਾਂ ਕੱਢ ਕੇ ਮੂਹਰਲੇ ਟਾਪਲਿੰਗ ਨਾਲ ਖਿੱਚਣਾ ਪੈਣਾ, ਗਲੋਟਣੀਆਂ ਦੇਣੀਆਂ ਪੈਣੀਆਂ
ਗੱਲ ਤਾਂ ਠੀਕ ਹੈ।
ਫੇਰ ਬਣਦੀ ਆ, ਫੇਰ ਬਣਦੀ ਆ,
ਫਿਰ ਗਲੋਟਣੀ ਦੇ ਦੀ ਹਲਾਂ ਨੂੰ, ਹੋਰ ਕਿਆ ਕਰਨਾ।
ਹਾਂ
ਫੇਰ ਬਣਦੀ ਆ।
ਲੈ, ਸਿੰਧੂ ਨੂੰ ਸਵਾਦ ਪਾਤਾ ਕਿਤੇ ਰਾਤ ਦਾ ਟਰੈਕਟਰ ਨਾ ਲਿਆ ਵੇ ਕੋਈ ਹੋਰ।
ਆਹ ਬਾਹੀ ਕਿਆ ਹੈ, ਸਾਹ ਵਾਲੀ ਬਾਹੀ ਯਾਰ ਜਿਹੜੀ ਆ ਤੁਸੀਂ ਇਹਨੂੰ ਕਹਿੰਦੇ
ਭਾਈ ਗਰਮ ਕਰਕੇ ਦੇਖਣਾ ਸੀ ਯਾਰ, ਗਰਮ ਹੁੰਦਾ ਹੀ ਨਹੀਂ ਹੈਗਾ। ਜੇ ਭੱਠੀ ਲਾਲ ਕਰਨੀ ਹੈ।
ਗਰਮ ਹੋਣੀ ਨਹੀਂ, ਠੰਡ
ਬੱਟੀ ਲਾ ਲਈ ਆਪਾਂ ਦੇ ਨਹੀਂ ਹੋਣੀ।
ਹਾਂ
ਠੰਡ 'ਚ ਨਹੀਂ ਹੋਣਾ ਤਾਂ ਗਰਮੀਆਂ 'ਚ ਹੋਣੀ ਆ। ਐਨ ਸਿਖਰ ਦੁਪਹਿਰੇ 'ਚ ਛੱਡੀ ਲਿਆ ਕੇ ਫੇਰ ਦੱਸੂ ਵੀ ਭੱਠੀ ਤੋਂ ਭੱਠੀ ਲਾਲ ਕਾਹਦੀ ਹੁੰਦੀ ਆ ਇਹਦੀ।
ਬਾਈ ਦਾ ਕਹਿੰਦਾ ਰੰਗ ਲਿਆਂਦਾ ਲਾਲ ਕਰ ਦਿੰਦੇ ਆ।
ਮੈਂ ਹੁਣ ਤੁਹਾਡੇ ਟਰੈਕਟਰ ਦਾ ਖੇੜਾ ਦਾ ਛਡਾਵਾਂ ਵਿਚਾਰੇ ਦਾ, ਉਹ ਕਹਿੰਦਾ ਟਰੈਕਟਰ ਦਾ ਖੇੜਾ ਦਾ ਛਡਾਵਾਂ।
ਉਹ ਨਹੀਂ, ਖੇਤ ਤਿੰਨ ਸਾਲ ਬਾਅਦ ਨਹੀਂ ਹੋਇਆ, ਹੁਣ ਅਸੀਂ ਤਿੰਨ ਸਾਲ ਦੀ ਕੱਚੀ ਬਾਹੀ ਕਰਨੀ ਆ।
ਹੈਂ
ਤਿੰਨ ਸਾਲ ਖੇਤ ਨਹੀਂ ਵਾਹਿਆ, ਮੋਢਾ ਮੋਢਾ ਮੋਢਾ, ਉਹ
ਹਾਂ
ਮੈਨੂੰ ਐਂ ਲੱਗਦਾ ਵੀ ਟਰੈਕਟਰ ਨੇੜੇ ਮੋੜਨਾ ਪੈਂਦਾ ਤਾਂ ਉਹ ਮੇਰੇ ਡੇਢ ਕਿੱਲੇ ਚੋਂ ਸੱਦ ਅੱਧਾ ਲੈ ਜਾ ਕੇ ਉਹਨੂੰ ਬਾਹਰ ਨਾ ਮੈਂ ਆਪ ਆਣਾ ਜਿਹੜੀ ਆ ਪਾਉਣੀ ਆ।
ਤਿੰਨ ਸਾਲਾਂ ਦੀ ਬਾਹੀ ਕਰਨੀ ਆ।
ਲਓ ਮਾਰ ਆ ਮਾਰਿਆ ਇਹ ਬਹੁਤ ਲੱਗਿਆ ਕੰਮ ਵਾਲੇ ਦੀ ਗੱਲ ਕਿਆ ਬਾਈ ਕਰ ਇਹ ਲੋਕਾਂ ਨੂੰ ਨਾ ਹੋਰ
ਬਿਆਨ ਦੇ ਆ ਕੇ ਹੁਣ ਕਿਆ ਹੋਇਆ?
ਆ ਗਰਮ ਵੀ ਨਹੀਂ ਆਇਆ।
ਗਰਮ ਹੋਇਆ ਨਹੀਂ? ਕਿਹੜੀ ਆ ਸੂਈ? ਟੈਂਪਰੇਚਰ ਜਮਾਂ ਥੱਲੇ ਆ। ਲਓ ਜੀ ਬਾਈ, ਅਸਲੀ ਵਾਹੀ ਆ ਇਹ, ਉਹ ਤਾਂ ਉਦਾਂ ਹੀ ਅਸੀਂ ਚੌੜਬਾਜੀ ਕਰੀ ਐ।
ਹਾਂ, ਆ ਆ ਦਿਲ ਨੂੰ, ਟਰੈਕਟਰ ਨੂੰ ਵੀ ਸੰਤੁਸ਼ਟੀ, ਦਿਲ ਨੂੰ ਵੀ ਸੰਤੁਸ਼ਟੀ, ਤੇਲ ਪੱਖੋਂ ਵੀ ਸੰਤੁਸ਼ਟੀ ਆ।
ਹਾਂ, ਹੁਣ ਦੂਆ ਹੁਣ ਬਾਈ ਦੂਆ ਹਾਈ ਹੈ, ਨਾਰਮਲ ਵਾਹੀ ਹੈ।
ਹਾਂ
ਇੱਥੇ ਫੇ ਤੇਲ ਖਰਚਾ ਬਚ ਰਿਹਾ ਸਿੰਧੂ ਕਿ ਨਹੀਂ ਆ ਕੇ।
ਹੋਰ ਹੋਰ
ਹੁਣ ਨਾਰਮਲ ਚੱਲਦਾ ਬਾਈ, ਦੇਖ ਲਓ, ਨਾਰਮਲ ਰੇਸ ਹੈ, ਐਨ ਵਧੀਆ। ਆਹ ਚੀਜ਼ ਅਸਲੀ।
ਹੁਣ ਤਾਂ ਮੈਂ ਵੀ ਲੈ ਕੇ ਬਾਹ ਦੂੰਗਾ ਕੀ ਬਾਈ, ਹੁਣ ਤਾਂ ਸਾਡੇ ਵਾਲੇ ਨੇ ਵੀ ਵਾਹ ਦੇਣੇ ਆ।
ਹਾਂ
ਕਦੇ
ਹੁਣ ਤਾਂ ਕਰਤੱਬ ਦੇਖਣ ਲੱਗੇ ਉਹਦੇ, ਉਹ ਕੰਮ ਸਾਡੇ ਵਾਲੇ ਹੋਣੇ, ਇਹ ਤਾਂ ਕੰਮ ਲੈਣ ਨੂੰ ਰੱਖੇ ਹੋਏ ਆ।
ਹਾਂ ਹਾਂ ਆਹ ਡੈਮੋ।
ਸਾਲੇ ਮੋੜਾ ਨਹੀਂ ਦਿੰਦੇ ਹੈਗੇ ਬਾਈ।